ਘਰ ਘਰ ਅਨਰਥ ਵਿਹਾਜੀ ਮਾਇਆ। ਸੰਚਤ ਸੰਚਤ ਥੈਲੀ ਕੀਨੀ, ਪ੍ਰਭੁ ਉਸ ਤੇ ਡਾਰ ਅਵਰ ਕੋ ਦੀਨੀ। ਕਾਚ ਗਗਰੀਆ ਅੰਬ ਮਝਰੀਆ, ਗਰਭ ਗਰਭ ਵਾਹੂ ਸੰਗ ਵਾਹੂ ਮੈਂ ਪਰੀਐ। ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ, ਚੀਤ ਨ ਆਇਓ ਕਰਤਾ ਸੰਗਾ। ਲਸਕਰ ਜੋੜੇ ਕੀਆ ਸੰਬਾਹਾ, ਨਿਕਸਿਆ ਫੂਕ ਤਾ ਹੋਇ ਗਇਓ ਸਵਾਹਾ। ਉੱਚੇ ਮੰਦਰ ਮਹਿਲ ਅਰ ਰਾਨੀ, ਹਸਤ ਘੋੜੇ ਜੋੜੇ ਮਨ ਭਾਨੀ। ਵਡ ਪਰਵਾਰ ਭੂਤ ਅਰ ਧੀਆ, ਮੋਹਿ ਪਚੇ ਪਚ ਅੰਧਾ ਮੂਆ। ਜਿਨੈ ਉਪਾਹਾ ਤਿਨੈ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਜਿਸ ਰਾਜ ਮਾਲ, ਨਾਨਕ ਦਾਸ ਜਿਸ ਖਸਮ ਦਇਆਲ। ਜਿਨੈ ਉਪਾਹਾ ਤਿਨੈ ਬਿਨਾਹਾ, ਰੰਗ ਰਸਾ ਜੈਸੇ ਸੁਪਨਾਹਾ। ਸੋਈ ਮੁਕਤਾ ਜਿਸ ਰਾਜ ਮਾਲ, ਨਾਨਕ ਦਾਸ ਜਿਸ ਖਸਮ ਦਇਆਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾਹੀ ਕਿਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਏ ਹੈ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ ਪਾਵਨ ਸ਼ਬਦ ਲੜੀਵਾਰ ਦਾ ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ 86 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 391, 392 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜੋ ਕਿ ਪੱਟੀ ਦਾ ਇੱਕ ਰਾਜਾ, ਜਿਸ ਨੇ ਆਪਣੇ ਰਾਜ ਮਾਨ ਦੇ ਅਭਿਮਾਨ ਦੇ ਵਿੱਚ ਜਦੋਂ ਧੀ ਨੂੰ ਚਾਰ ਪੰਜ ਧੀਆਂ ਸਨ, ਪੁੱਛਿਆ ਵੀ ਤੁਹਾਨੂੰ ਕੌਣ ਦਿੰਦਾ ਹੈ? ਤੇ ਇੱਕ ਧੀ ਨੇ ਕਿਹਾ ਵੀ ਅਸੀਂ ਰੱਬ ਦਾ ਦਿੱਤਾ ਖਾਂਦੇ ਹਾਂ, ਤੇ ਬਾਕੀਆਂ ਨੇ ਕਿਹਾ ਵੀ ਅਸੀਂ ਤੇਰਾ ਦਿੱਤਾ ਬਾਪੂ ਖਾਂਦੇ ਹਾਂ। ਜਿਹਨੇ ਕਿਹਾ ਵੀ ਰੱਬ ਦਾ ਦਿੱਤਾ ਖਾਂਦੇ ਹਾਂ, ਤਾਂ ਉਹਨੇ ਆਪਣੇ ਹੰਕਾਰ ਦੇ ਵਿੱਚ ਆਪਣੀ ਧੀ ਦਾ ਰਿਸ਼ਤਾ ਇੱਕ ਕੋਹੜੀ ਦੇ ਨਾਲ ਵਿਆਹ ਕਰ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਸਤਿਗੁਰਾਂ ਦੇ ਸਨਮੁਖ ਆਇਆ ਤੇ ਉਸ ਪਰਥਾਏ ਪੱਟੀ ਦੇ ਰਾਜੇ ਨੂੰ ਸਤਿਗੁਰਾਂ ਨੇ ਉਹਦੇ ਹੰਕਾਰ ਦੇ ਪਰਥਾਏ ਅੱਜ ਦਾ ਪਾਵਨ ਸ਼ਬਦ ਉਚਾਰਨ ਕਰਕੇ ਸਮਝਾਇਆ। ਕਾਚ ਗਗਰੀਆ ਅੰਬ ਮਜਰੀਆ। ਕਾਚ ਗਗਰੀਆ ਕਹਿੰਦੇ ਭਾਈ ਇਹ ਜਿਹੜਾ ਪੰਜ ਭੂਤਕ ਸਰੀਰ ਹੈ ਨਾ, ਇਹ ਕੱਚੀ ਗਾਗਰ ਭਾਵ ਕੱਚੇ ਭਾਂਡੇ ਦੀ ਨਿਆਈ ਹੈ। ਜਿਵੇਂ ਕੱਚਾ ਭਾਂਡਾ ਪਾਣੀ ਵਿੱਚ ਰੱਖਿਆ ਜਾਵੇ ਤੇ ਹੌਲੀ ਹੌਲੀ ਖਰ ਜਾਂਦਾ, ਖਤਮ ਹੋ ਜਾਂਦਾ ਹੈ।
ਇਸੇ ਤਰ੍ਹਾਂ ਜਿਵੇਂ ਕਾਗਜ਼ ਪਾਣੀ ਵਿੱਚ ਰੱਖਿਆ ਜਾਏ ਤਾਂ ਥੋੜੇ ਸਮੇਂ ਬਾਅਦ ਗਲ ਜਾਂਦਾ ਹੈ, ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ ਅੰਮ੍ਰਿਤ ਮੰਡਲ ਜਗ ਸਾ ਛਾਇਆ, ਜੋ ਬਾਲੂ ਘਰ ਬਾਰ, ਕਾਗਦ ਬੂੰਦ ਨਾ ਲੱਗ ਗਈ ਜੋ ਕਾਗਦ ਬੂੰਦਾਰ। ਕਹਿੰਦੇ ਜਿਵੇਂ ਪਾਣੀ ਵਿੱਚ ਰੱਖਿਆ ਕਾਗਜ਼ ਗਲ ਜਾਂਦਾ ਹੈ ਤੇ ਘੜਾ ਪਾਣੀ ਵਿੱਚ ਰੱਖਿਆ ਹੋਇਆ ਹੌਲੀ ਹੌਲੀ ਪਾਣੀ ਦਾ ਰੂਪ ਹੋ ਜਾਂਦਾ ਹੈ, ਗਲ ਕੇ ਖਤਮ ਹੋ ਜਾਂਦਾ ਹੈ। ਇਸੇ ਤਰ੍ਹਾਂ ਭਾਈ ਇਹ ਕੱਚੀ ਦੇਹੀ ਹੈ, ਇਹ ਵੀ ਬਿਨਸ ਕੇ ਖਤਮ ਹੋ ਜਾਏਗੀ। ਗਰਭ ਗੌਰਵ ਵਾਹੂ ਮਹਿ ਪਰੀਆ ਰਹਾਉ। ਇੱਥੇ ਗਰਭ ਭਾਵ ਹੰਕਾਰ, ਗਰਭ ਆਂਦਾ ਭੱਬੇ ਨਾਲ ਆਂਦਾ ਤੇ ਉਹ ਮਾਤਾ ਦੇ ਉਦਰ ਦੀ ਗੱਲ ਹੁੰਦੀ, ਪਰ ਇੱਥੇ ਹੰਕਾਰ ਬੱਬੇ ਦੇ ਨਾਲ ਹੈ। ਕਹਿੰਦੇ ਗਰਭ ਗਰਭ, ਕਹਿੰਦੇ ਹੰਕਾਰ ਕਰਦਿਆਂ ਕਰਦਿਆਂ ਹੇ ਰਾਜਨ ਵਾਹੂ ਮੈਂ ਪਰੀਆ, ਤੂੰ ਹੰਕਾਰ ਵਿੱਚ ਹੀ ਗਸਤ ਹੋ ਗਿਆ, ਅਹੰਕਾਰ ਦੇ ਵਿੱਚ ਹੀ ਲਿਪਤ ਹੋ ਚੁੱਕਿਆ, ਤੈਨੂੰ ਹੋਰ ਕਿਸੇ ਦੀ ਸੋਝੀ ਨਹੀਂ ਵੀ ਇਹ ਤੇਰੀ ਜਿਹੜੀ ਕਾਚੀ ਦੇਹ ਹੈ ਇਹ ਬਿਨਸਣਹਾਰ ਹੈ, ਇਹ ਕਾਚੀ ਦੇਹ ਬਿਨਸਣਹਾਰ, ਬਿਨਸਣਹਾਰ ਖਤਮ ਹੋਣ ਵਾਲੀ ਹੈ ਇੱਕ ਦਿਨ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ ਇਹ ਜਿਹੜੀ ਪੰਜ ਭੂਤਕ ਸਰੀਰ ਦਾ ਮਾਣ ਕਰਦਾ ਹੈ, ਇਹ ਇੱਕ ਦਿਨ ਜਿਵੇਂ ਪਾਣੀ ਵਿੱਚ ਘੜਾ ਗਲ ਜਾਂਦਾ ਹੈ, ਛਿਨ ਛਿਨ ਓਦ ਬਿਹਾਤ ਹੈ ਫੁੱਟੇ ਘਟ ਜਿਓ ਪਾਣੀ, ਇੱਕ ਦਿਨ ਇਹ ਘਟ ਜਾਏਗੀ, ਇਹ ਖਤਮ ਹੋ ਜਾਏਗੀ। ਗਰਭ ਗਰਭ ਉਆਹੂ ਮੈਂ ਪਰੀਆ, ਹੰਕਾਰ ਕਰਦਿਆਂ ਕਰਦਿਆਂ ਇਹ ਹੰਕਾਰ ਵਿੱਚ ਹੀ ਵੱਜ ਜਾਏਗਾ, ਇੱਕ ਦਿਨ ਫਸ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਭੂਪਤ ਹੋਏ ਕੈ ਰਾਜ ਕਮਾਇਆ। ਕਹਿੰਦੇ ਮੰਨ ਲਿਆ ਤੂੰ ਭੂਪਤ ਭਾਵ ਧਰਤੀ ਦਾ ਮਾਲਕ ਹੈ, ਧਰਤੀ ਦਾ ਪਤੀ ਹੈ, ਤੇਰੇ ਕੋਲ ਬਹੁਤ ਵੱਡਾ ਰਾਜ ਭਾਗ ਹੈ। ਹੋਏ ਕਿ ਰਾਜ ਕਮਾਇਆ, ਰਾਜ ਕਮਾਇਆ, ਬੜਾ ਭਾਰਾ ਰਾਜ ਹੈ ਤੇਰੇ ਕੋਲ। ਕਰ ਕਰ ਅਨਰਥ ਬਿਹਾਜੀ ਮਾਇਆ। ਅਨਰਥ ਭਾਵ ਬਿਨਾ ਮਤਲਬ ਦੇ ਝਮੇਲੇ ਪਾਪ ਕਰਕੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਹੱਕ ਪਰਾਇਆ ਨਾਨਕਾ ਉਰਫ ਗਾਏ। ਬਹੁ ਪਰਪੰਚ ਕਰ ਪਰਤਨ ਲਿਆਵੈ, ਸੁਤ ਦਾਰਾ ਪੈ ਅੰਨ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਹਿੰਦੇ ਬਹੁ ਪ੍ਰਪੰਚ ਕਰਦਾ ਹੈ, ਭੁਲੇਖੇ ਕਰਦਾ ਹੈ, ਛਲ ਕਰਦਾ ਹੈ, ਬੇਈਮਾਨੀ ਚੋਰੀ ਯਾਰੀ ਕਰਦਾ ਹੈ, ਪਰ ਸੁੱਖ ਤਾਂ ਕੁਝ ਕੁ ਦਿਨ ਪਾ ਲੈਣਾ, ਪਰ ਨਿਰਣਾ ਦੇਣਾ ਬਹੁਤ ਔਖਾ ਹੋ ਜਾਂਦਾ ਹੈ। ਤੈਨੂੰ ਸਤਿਗੁਰੂ ਨੇ ਕਿਹਾ ਹੈ, ਕਹਿੰਦੇ ਭਾਈ ਕਰ ਕਰ ਅਨਰਥ ਵਿਆਜੀ ਮਾਇਆ, ਪਾਪ ਕਰ ਕਰਕੇ ਮਾਇਆ ਇਕੱਠੀ ਕੀਤੀ ਹੈ, ਰਾਜ ਭਾਗ ਕੀਤਾ ਹੈ, ਮਾਇਆ ਵੀ ਬਹੁਤ ਇਕੱਠੀ ਕੀਤੀ ਹੈ। ਸੰਚਤ ਸੰਚਤ ਥੈਲੀ ਕੀਨੀ, ਕਹਿੰਦੇ ਇਕੱਠੀ ਕਰ ਕਰਕੇ ਇੱਕ ਨਹੀਂ ਕਰੋੜਾਂ ਜੋੜ ਲਏ। ਕਬੀਰ ਕੌਡੀ ਕੌਡੀ ਜੋੜ ਕੈ ਜੋੜੈ ਲੱਖ ਕਰੋੜ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਕਹਿੰਦੇ ਇੱਕ ਇੱਕ ਜੋੜਦੇ ਆ ਕਈ ਕਰੋੜਾਂ ਜੋੜ ਲਏ, ਪਰ ਇਹਦੇ ਵਿੱਚੋਂ ਨਾਲ ਕੁਝ ਨਹੀਂ ਜਾਣਾ, ਲਈ ਲੰਗੋਟੀ ਤੋਰ, ਜਿਹੜੇ ਰਾਹ ਆਏ ਉਸੇ ਰਾਹ ਚਲੇ ਜਾਏਗਾ। ਨਾਂਗੇ ਆਵਣਾ ਨਾਂਗੇ ਜਾਣਾ, ਕੋਈ ਨਾ ਰਹਿ ਰਾਜਾ ਰਾਣਾ। ਇਸ ਸੰਸਾਰ 'ਚ ਲੈ ਕੇ ਕੱਖ ਨਹੀਂ ਆਇਆ ਤੇ ਲੈ ਕੇ ਜਾਏਗਾ ਵੀ ਨਹੀਂ। ਹਾਂ, ਜਾਣਗੇ ਤੇਰੇ ਕੀਤੇ ਚੰਗੇ ਮੰਦੜੇ ਕਰਮ।
ਜਾਣਗੇ ਤੇਰਾ ਸੇਵਾ ਸਿਮਰਨ ਕੀਤਾ ਹੋਇਆ, ਔਰ ਨਾਲ ਇਸ ਸੰਸਾਰ ਚੋਂ ਨਾ ਕੋਈ ਲੈ ਕੇ ਗਿਆ ਤੇ ਨਾ ਲੈ ਕੇ ਜਾਏਗਾ। ਸੰਚਤ ਸੰਚਤ ਥੈਲੀ ਕੀਨੀ, ਕਹਿੰਦੇ ਇਕੱਠਾ ਕਰੀ ਜਾਣਾ, ਕਿਉਂਕਿ ਏਕ ਰੈਣ ਕੇ ਪਾਹੁਣ ਤੁਮ ਜਗ ਆਏ ਬਹੁ ਜੁਗ ਆਸ ਵਧਾਏ। ਪ੍ਰਾਹੁਣਾ ਇੱਕ ਰਾਤ ਦਾ ਹੈ ਤੇ ਆਸਾਵਾਂ ਜੁਗਾ ਬੱਧੀ ਲਾਈ ਬੈਠਾ। ਦੇਖੋ ਕੈਸੀ ਮੂਰਖਤਾਈ ਹੈ। ਸਤਿਗੁਰਾਂ ਨੇ ਬਾਣੀ 'ਚ ਕਲੀਅਰ ਕੀਤਾ ਨਾ ਵੀ ਕੈਸੀ ਮੂਰਖਤਾਈ ਹੈ, ਜੁਗਾਂ ਜੁਗਾਂਤਰਾਂ ਦੀਆਂ ਆਸਾਵਾਂ ਲਾਈ ਬੈਠਾ ਹੈ। ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ। ਪਰ ਇਹ ਯਾਦ ਰੱਖੀ, ਜਿਹਦੇ ਜੋੜੀ ਜਾਣਾ ਨਾ ਜਿਹੜਾ ਧਨ, ਇਹ ਪ੍ਰਮਾਤਮਾ ਨੇ ਤੇਰੇ ਤੋਂ ਖੋਹ ਕੇ ਦੇ ਹੋ ਕਿਸੇ ਨੂੰ ਦੇਣਾ। ਕਹਿਣ ਦਾ ਮਤਲਬ ਧਨ ਤੇਰੇ ਕੋਲੇ ਹੈ, ਪਰ ਤੇਰੇ ਬਾਅਦ ਇਹ ਧਨ ਤੇਰੇ ਪੁੱਤਰਾਂ ਕੋਲ, ਤੇਰੇ ਪੋਤਰਿਆਂ ਕੋਲ ਚਲਾ ਜਾਏਗਾ, ਤੇਰਾ ਨਹੀਂ ਰਹਿਣਾ ਸਦੀਵੀ ਕਾਲ। ਜਿਹਨੂੰ ਸਮਝੀ ਮੇਰਾ ਬੈਠਾ ਵੀ ਮੇਰਾ ਹੈ, ਰਾਜ ਭਾਗ ਨਹੀਂ ਰਿਹਾ ਕਿਸੇ ਦਾ, ਸਭ ਅੱਗੇ ਜਾਂਦਾ ਹੈ, ਕਿਉਂਕਿ ਇਹ ਅਸਥਿਰ ਨਹੀਂ ਹੈ ਨਾ, ਸਥਿਰ ਚੀਜ਼ ਨਹੀਂ ਹੈ, ਅਸਥਿਰ ਚੀਜ਼ ਹੈ, ਟਿਕਾਊ ਵਾਲੀ ਚੀਜ਼ ਨਹੀਂ ਹੈ, ਇਹਦੀ ਚਲਾਏਮਾਨ ਹੈ, ਮਾਇਆ ਚਲਾਏਮਾਨ ਹੈ। ਅੱਜ ਸਾਡੇ ਕੋਲ ਨਹੀਂ ਹੈ, ਕੱਲ ਹੋ ਸਕਦੀ, ਅੱਜ ਹੈ ਤੇ ਕੱਲ ਨਾ ਵੀ ਹੋ, ਜ਼ਰੂਰੀ ਨਹੀਂ, ਗਰੰਟੀ ਨਹੀਂ ਹੈ। ਇਸੇ ਲਈ ਪ੍ਰਭ ਉਸ ਤੇ ਡਾਰ ਅਵਰ ਕੋ ਦੀਨੀ, ਕਿਸੇ ਹੋਰ ਨੂੰ ਦੇ ਦਿੰਦਾ। ਕੱਚ ਗਗਰੀਆ ਅੰਬ ਮਜਰੀਆ, ਗਰਭ ਗਰਭ ਵਾਹੂ ਮਹਿ ਪਰੀਆ ਰਹਾਉ। ਕੱਚੀ ਗਾਗਰ ਦਾ ਮਾਣ ਕਰਦਾ, ਇਹ ਪਾਣੀ ਵਿੱਚ ਖਤਮ ਹੋ ਜਾਏਗੀ। ਅੰਬ ਮਜਰੀਆ ਇਹਦੇ ਵਿੱਚ ਮਲੀਨ ਹੋ ਜਾਏਗੀ। ਗਰਭ ਗਰਭ ਵਾਹੂ ਮਹਿ ਪਰੀਆ, ਹੰਕਾਰ ਕਰਕੇ ਹੰਕਾਰ ਵਿੱਚ ਆਪਣੇ ਆਪ ਨੂੰ ਬੰਨ੍ਹਦਾ ਜਾਣਾ, ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਜਿੰਨੇ ਔਗਣ ਇਕੱਠੇ ਕਰੇਗਾ ਉਨੀਆਂ ਗਲਾਂ 'ਚ ਜੰਜੀਰਾਂ ਪਾਈ ਜਾਏਗਾ। ਰਹਾਉ। ਨਿਰਭਉ ਹੋਇਓ ਭਇਆ ਨਿਹੰਗਾ, ਨਿਰਭਉ ਹੋ ਕੇ ਪ੍ਰਮਾਤਮਾ ਵੱਲੋਂ ਨਿਡਰ ਹੋ ਕੇ ਵੀ ਮੈਨੂੰ ਕਿਹੜਾ ਕੋਈ ਦੇਖਦਾ, ਮੈਨੂੰ ਕੌਣ ਜਾਣਦਾ। ਪਰ ਬਾਬਾ ਕਬੀਰ ਸਾਹਿਬ ਕਹਿੰਦੇ ਕਬੀਰ ਮਨ ਜਾਣੈ ਸਭ ਬਾਤ ਜਾਣਤ ਹੀ ਔਗਣ ਕਰੈ। ਤੂੰ ਕਿਸੇ ਦੇ ਪ੍ਰਥਾਏ ਕੀ ਸੋਚਦਾ ਹੈ, ਕਿਸੇ ਦੇ ਪ੍ਰਥਾਏ ਕੀ ਕਰਦਾ, ਉਹ ਸਭ ਜਾਣਦਾ। ਉਹਨੂੰ ਦੱਸਣ ਦੀ ਲੋੜ ਨਹੀਂ, ਉਹਨੂੰ ਤੇਰੀ ਭਾਵਨਾ ਦਾ ਪਤਾ ਹੈ, ਤੇਰੀ ਬੋਲੀ ਦੀ ਜ਼ਰੂਰਤ ਨਹੀਂ, ਉਹ ਤੇਰੀ ਚਾਲ ਤੋਂ ਤੇਰੀ ਢਾਲ ਤੋਂ ਦੱਸ ਸਕਦਾ ਤੂੰ ਕੀ ਕਰਨਾ ਹੈ। ਇਸੇ ਲਈ ਸਤਿਗੁਰੂ ਕਹਿੰਦੇ ਨੇ ਪਰਮਾਤਮਾ ਵੱਲੋਂ ਨਿਡਰ ਹੋ ਕੇ ਭਿਆ ਨਿਹੰਗਾ, ਵੀ ਮੈਂ ਹੀ ਹਾਂ ਬਸ ਜੋ ਹਾਂ, ਆਪਣੇ ਹੰਕਾਰ ਵਿੱਚ ਮਸਤ ਰਹਿੰਦਾ। ਚੀਤ ਨ ਆਇਓ ਕਰਤਾ ਸੰਗਾ, ਪਰ ਇਹ ਕਦੇ ਯਾਦ ਚੇਤੇ ਨਹੀਂ ਆਂਦਾ ਵੀ ਜੋ ਕੁਝ ਕਰਨ ਵਾਲਾ ਉਹ ਪਰਮਾਤਮਾ ਅੰਗ ਸੰਗ ਵਸਦਾ। ਲਸ਼ਕਰ ਜੋੜੇ ਕੀਆ ਸੰਬਾਹ, ਚੰਗੇ ਹਾਥੀ ਲਸ਼ਕਰ ਜੋੜੇ ਨੇ, ਚੰਗੀਆਂ ਫੌਜਾਂ ਇਕੱਠੀਆਂ ਕੀਤੀਆਂ ਨੇ, ਕੀਆ ਸੰਬਾਹ ਇਕੱਠ ਕੀਤਾ ਹੈ। ਨਿਕਸਿਆ ਫੂਕ ਤਾਂ ਹੋਏ ਗਏ ਉਹ ਸਵਾਹ। ਕਹਿੰਦੇ ਭਾਈ ਜਦੋਂ ਉਹਨੇ ਫੂਕ ਸਵਾਸਾਂ ਰੂਪੀ ਕੱਢ ਲਈ ਨੇ, ਲਸ਼ਕਰ ਘੋੜੇ ਸਭ ਸੁਆਹ ਹੋ ਜਾਣੇ, ਮਿੱਟੀ ਬਣ ਜਾਣੇ ਨੇ, ਲੱਖਾਂ ਕਰੋੜਾਂ ਦੀਆਂ ਫੌਜਾਂ ਤੇਰੀਆਂ ਢਹਿ ਢੇਰੀ ਹੋ ਜਾਣੀਆਂ ਨੇ, ਮਾਣ ਕਾਹਦਾ ਕਰਦਾ।
ਮਾਨ ਨ ਕੀਜੈ ਸਰਣ ਪਰੀਜੈ ਕਰੈ ਸੋ ਭਲਾ ਮਨਾਈਐ। ਉੱਚੇ ਮੰਦਰ ਮਹਿਲ ਅਰ ਰਾਣੀ, ਕਹਿੰਦੇ ਜਿਹੜੀ ਉੱਚੇ ਮੰਦਰ ਮਹਿਲ ਮਾੜੀਆਂ ਨੇ, ਮਹਿਲ ਘਰ ਬਾਰ ਹੈ, ਅਰ ਰਾਣੀ ਜਿਹੜੀਆਂ ਸੁੰਦਰੀਆਂ ਸੁੰਦਰ ਇਸਤਰੀਆਂ ਦਾ ਭੋਗ ਭੋਗਦਾ ਹੈ। ਹਸਤ ਘੋੜੇ ਜੋੜੇ ਮਨ ਭਾਣੀ, ਹਸਤ ਘੋੜੇ ਜੋੜੇ ਮਨ ਭਾਣੀ, ਮਨ ਭਾਉਂਦੇ ਹਾਥੀ ਘੋੜੇ ਵੀ ਜੋੜੇ, ਕਿਉਂਕਿ ਇੱਥੇ ਅਣਵੇ ਅਰਥ ਹੋਣਗੇ। ਮਨ ਭਾਣੇ ਹਸਤ ਘੋੜੇ ਜੋੜੇ, ਹਾਥੀ ਘੋੜੇ ਮਨ ਭਾਉਂਦੇ ਜੋੜੇ ਨੇ। ਵੱਡ ਪਰਿਵਾਰ ਪੂਤ ਅਰ ਧੀਆ, ਵੱਡਾ ਪਰਿਵਾਰ ਹੈ, ਧੀਆਂ ਪੁੱਤਰ ਨੇ, ਵੱਡੇ ਪਰਿਵਾਰ ਵਾਲਾ ਹੋ ਗਿਆ। ਮੋਹੇ ਪਚੇ ਪਚ ਅੰਧਾ ਮੂਆ, ਕਹਿੰਦੇ ਮੋਹ ਵਿੱਚ ਐਸਾ ਖਚਤ ਹੈ, ਅੰਧੇ ਖੂਹ ਵਿੱਚ ਡਿੱਗ ਕੇ ਹੋਰ ਅੰਨ੍ਹਾ ਹੋ ਜਾਂਦਾ ਹੈ ਤੇ ਇਹਨੂੰ ਸਮਝਦਾ ਵੀ ਬਹੁਤ ਚੰਗਾ ਕੰਮ ਕੀਤਾ। ਚੰਗਾ ਕੱਖ ਨਹੀਂ ਕੀਤਾ। ਚਲੇ ਜਵਾਰੀ ਦੋਏ ਹੱਥ ਚਾਰ। ਜੇ ਮੋਹ ਵਿੱਚ ਫਸਿਆ, ਲੋਭ ਵਿੱਚ ਫਸਿਆ, ਰਾਜ ਭਾਗ ਵਿੱਚ ਫਸਿਆ, ਧਨ ਦੌਲਤ ਜੋੜਨ ਵਿੱਚ ਫਸਿਆ, ਇਹਦਾ ਮਤਲਬ ਜੋੜਿਆ ਕੱਖ ਨਹੀਂ, ਸਭ ਕੁਝ ਲੁਟਾਇਆ ਹੀ ਲੁਟਾਇਆ। ਕਿਉਂਕਿ ਸੁੱਖ ਚੈਨ ਇਕੱਠਾ ਕਰਦਾ ਰਿਹਾ, ਪਰ ਕਰਨਾ ਸੀ ਨਾਮ ਇਕੱਠਾ, ਨਾਮ ਕਦੇ ਵਿਆਜਿਆ ਹੀ ਨਹੀਂ। ਜਿਹਨੇ ਉਪਾਹਾ ਤਿਨੈ ਬਿਨਾਹ, ਕਹਿੰਦੇ ਇੰਨਾ ਭੁੱਲ ਗਿਆ ਵੀ ਜਿਹਨੇ ਪੈਦਾ ਕੀਤਾ ਹੈ ਵਿਨਾਸ਼ ਵੀ ਉਹਨੇ ਹੀ ਉਹ ਕਰਨਾ ਹੈ। ਰੰਗ ਰਸਾ ਜੈਸੇ ਸੁਪਨਾ, ਕਹਿੰਦੇ ਇਸ ਤਰ੍ਹਾਂ ਹੈ ਜਿਵੇਂ ਰੰਗ ਰਸਾ ਜਿਵੇਂ ਜੈਸੇ ਸੁਪਨਾ, ਜਿਵੇਂ ਸੁਪਨੇ ਵਿੱਚ ਅਨੇਕਾਂ ਰੰਗ ਰਲੀਆਂ ਮਾਣਦਾ ਹੈ, ਅਨੇਕਾਂ ਰੰਗ ਮਾਣਨਾ ਕਰਦਾ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਜਿਉ ਸੁਪਨਾ ਹੋਏ ਬੈਸਤ ਰਾਜਾ, ਨੇਤਰ ਪਸਾਰੇ ਤਾਂ ਨਿਰਾਰਥ ਕਾਜਾ, ਜੈਸਾ ਸੁਪਨਾ ਰਹਿਣ ਕਾ ਤੈਸਾ ਹੈ ਸੰਸਾਰ। ਸੁਪਨੇ ਵਿੱਚ ਰੰਗ ਰਲੀਆਂ ਵੀ ਮਾਣ ਲੈਣਾ, ਪਰ ਜਦੋਂ ਸੁਪਨਾ ਖੁੱਲਦਾ, ਜਿੱਥੇ ਸੁੱਤਾ ਹੁੰਦਾ ਉੱਥੇ ਹੀ ਉੱਠਦਾ। ਕਹਿਣ ਦਾ ਮਤਲਬ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਤੂੰ ਸੰਸਾਰ ਵਿੱਚ ਅਮੀਰ ਵੀ ਬਹੁਤ ਬਣ ਜਾਂਦਾ, ਧਨਵਾਨ ਬਣ ਜਾਂਦਾ, ਪੂਜਣ ਯੋਗ ਹੋ ਜਾਂਦਾ, ਲੋਕ ਤੇਰੀ ਵਾਹ ਵਾਹ ਕਰਦੇ ਨੇ, ਪਰ ਜਦੋਂ ਅਖੀਰ ਵੇਲਾ ਆਉਂਦਾ ਨਾ, ਸਭ ਕੁਝ ਇਸੇ ਤਰ੍ਹਾਂ ਰਹਿ ਜਾਂਦਾ, ਕਿਉਂਕਿ ਆਇਆ ਵੀ ਇਕੱਲਾ ਤੇ ਜਾਏਗਾ ਵੀ ਇਕੱਲਾ। ਦੁੱਖ ਉਹ ਭੋਗਣੇ ਪੈਣਗੇ ਜਿਹੜੇ ਬੀਜੇ ਨੇ, ਤੇ ਕਰਮ ਉਹ ਭੋਗਣੇ ਪੈਣਗੇ ਜਿਹੜੇ ਕੀਤੇ ਨੇ। ਸੋਈ ਮੁਕਤਾ ਜਿਸ ਰਾਜ ਮਾਲ, ਕਹਿੰਦੇ ਭਾਈ ਉਹੀ ਮੁਕਤਾ ਹੈ ਅਸਲ ਵਿੱਚ ਜਿਹਦੇ ਕੋਲ ਬ੍ਰਹਮ ਗਿਆਨ ਰੂਪੀ ਸ਼ਰਵਣ, ਮੰਨਣ ਤੇ ਨਿਧਿਆਸਨ ਰੂਪੀ ਕਹਿੰਦੇ ਰਾਜ ਭਾਗ ਹੈ। ਜਿਨ ਕੈ ਪੱਲੇ ਧਨ ਵਸੈ ਤਿਨ ਕਾ ਨਾਉ ਫਕੀਰ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਪੱਲੇ ਧਨ ਹੈ ਅਸਲ ਵਿੱਚ ਉਹ ਫਕੀਰ ਨੇ, ਸਤਿਗੁਰੂ ਨੇ ਮੰਨਿਆ, ਕਿਉਂਕਿ ਉਹ ਧਨ ਇਕੱਠਾ ਕਰਨ ਵਿੱਚ ਲੱਗੇ ਨੇ ਸਾਰੀ ਉਮਰ। ਤੇ ਜਿਹੜੇ ਨਾਮ ਦੇ ਵਣਜਾਰੇ ਨੇ ਤੇ ਵਣਜ ਹੀ ਨਾਮ ਦਾ ਕਰਦੇ ਨੇ, ਨਾਮ ਹੀ ਵਾਜਨਾ ਕਰਦੇ ਨੇ, ਨਾਮ ਹੀ ਇਕੱਠਾ ਕਰਦੇ ਨੇ। ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ, ਜਿਨ ਕੈ ਪੱਲੇ ਤੂੰ ਵਸੈ ਤੇ ਨਰ ਗੁਣੀ ਗਹੀਰ। ਜਿਨ੍ਹਾਂ ਦੇ ਪੱਲੇ ਨਿਰੰਕਾਰ ਦਾ ਗਿਆਨ ਹੈ, ਉਹ ਗੁਣਾਂ ਦੇ ਖਜ਼ਾਨੇ ਨੇ, ਗੁਣਾਂ ਦੇ ਸੋਮੇ ਨੇ। ਨਾਨਕ ਦਾਸ ਜਿਸ ਖਸਮ ਦਇਆਲ, ਕਹਿੰਦੇ ਭਾਈ ਨਾਨਕ ਦਾਸ ਕਹਿੰਦਾ, ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਜਿਸ ਖਸਮ ਦਿਆਲ, ਇਹ ਦਾਤ ਉਸੇ ਨੂੰ ਮਿਲਦੀ ਹੈ ਜਿਹਦੇ ਤੇ ਉਹ ਖਸਮ ਪ੍ਰਮਾਤਮਾ ਦਿਆਲੂ ਹੋ ਜਾਏ, ਕਿਰਪਾਲੂ ਹੋ ਜਾਏ। ਸਿਰਫ ਇਹ ਨਾਮ ਦੀ ਦਾਤ, ਇਹ ਜਿਹੜੀ ਹਕੀਕਤ ਹੈ ਵੀ ਇਹ ਸਾਰਾ ਸੁਪਨੇ ਦੀ ਨਿਆਈ ਹੈ, ਇਹ ਸੰਸਾਰ ਸਾਰਾ ਸੁਪਨਾ ਹੈ, ਸੁਪਨੇ ਦੀ ਨਿਆਈ ਅਸੀਂ ਜਿਉ ਰਹੇ ਹਾਂ। ਤੇ ਸੁਪਨੇ ਦੀ ਨਿਆਈ ਕੋਈ ਅਮੀਰ ਹੈ, ਕੋਈ ਗਰੀਬ ਹੈ, ਕੋਈ ਰਾਜਾ ਹੈ, ਕੋਈ ਭਿਖਾਰੀ ਹੈ, ਕੋਈ ਮੰਗਤਾ ਹੈ, ਕੋਈ ਦਾਨੀ ਹੈ, ਜੋ ਕਿ ਜਪਜੀ ਸਾਹਿਬ ਚ ਸਤਿਗੁਰਾਂ ਨੇ ਕਲੀਅਰ ਕੀਤਾ ਹੈ। ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹਿ ਉਦਾਸ। ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋ। ਅਨੇਕਾਂ ਨੇ, ਕੋਈ ਗਿਣਤਕਾਰੀ ਨਹੀਂ। ਪਰ ਇਹ ਖੇਡ ਉਸੇ ਨੂੰ ਸਮਝ ਆਉਂਦੀ ਹੈ ਜਿਸ ਖਸਮ ਦਇਆਲ, ਜਿਹਦੇ ਤੇ ਖਸਮ ਪ੍ਰਮਾਤਮਾ ਦਿਆਲੂ ਹੋ ਜਾਏ। ਨਹੀਂ ਤਾਂ ਦਿਖਦਾ ਸਭ ਨੂੰ ਹੈ, ਪਤਾ ਸਭ ਨੂੰ ਹੈ, ਪਰ ਸਮਝ ਵਿਰਲੇ ਨੂੰ ਆਉਂਦੀ ਹੈ। ਇਹੀ ਸਮਝ ਸਤਿਗੁਰੂ ਨੇ ਅੱਜ ਸਾਡੀ ਝੋਲੀ ਪਾਈ ਹੈ ਭਾਈ। ਇਹ ਕਿਰਪਾ ਕਰਕੇ ਇਸ ਸਮਝ ਨੂੰ ਸਮਝ ਕੇ ਆਪਣੀ ਜ਼ਿੰਦਗੀ 'ਚ ਕਮਾਣਾ ਕਰੀਏ, ਇਸ ਗਿਆਨ ਨੂੰ ਜ਼ਿੰਦਗੀ 'ਚ ਵਸਾਣਾ ਕਰੀਏ, ਤਾਂ ਕਿ ਸਾਡਾ ਵੀ ਆਇਆ ਇਸ ਸੰਸਾਰ ਵਿੱਚ ਸਫਲਾ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ, ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦਿਓ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।